ਭੂਆ ਜੀ, ਇਹ ਤੇ ਗੱਲ ਹੈਗੀ ਆ, ਮੇਰੀ ਸੁਣੋ ਗੱਲ, ਜੇ ਹੁਣ ਆਪਾਂ ਨਾ ਰੱਖੀਏ ਉਹਨੇ ਜਾਣਾ ਕਿੱਥੇ ਆ? ਭੂਆ ਜੀ, ਮੇਰੀ ਸੁਣੋ ਗੱਲ, ਸਾਡੀ ਥਾਂ ਤੇ ਤੁਸੀਂ ਹੁੰਦੇ ਫਿਰ ਤੁਸੀਂ ਕੀ ਕਰਦੇ ਦੱਸੋ? ਧੱਕੇ ਮਾਰ ਕੇ ਇਦਾਂ ਨਹੀਂ ਨਾ ਕੱਢਿਆ ਜਾਂਦਾ। ਕੱਲ ਨੂੰ ਲੋਕਾਂ ਮੈਨੂੰ ਗੱਲਾਂ ਕਰਨੀਆਂ ਵਾ ਵੀ ਮਾਂ ਪਿਓ ਸਿਰ ਤੇ ਹੈ ਨਹੀਂ, ਭੈਣ ਨੂੰ ਸਾਂਭਿਆ ਨਹੀਂ ਗਿਆ ਫਿਰ। ਹਾਂਜੀ ਹਾਂਜੀ, ਮੈਂ ਤੇ ਕਹਿੰਦਾ ਤੁਸੀਂ ਆਓ, ਠੀਕ ਹੈ ਨਾ, ਪਿੰਡ ਤੇ ਬਹਿ ਕੇ ਗੱਲ ਕਰਿਓ ਉਹਦੇ ਨਾਲ। ਉਹ ਭਰਜਾਈ ਉਹਦੀ ਤਾਂ ਤੁਹਾਨੂੰ ਪਤਾ ਹੀ ਆ ਉਹ ਕਿੱਦਾਂ ਕਰਨ ਡਈ ਆ। ਉਹ ਕਹਿੰਦੀ ਉਹਨੂੰ ਘਰੋਂ ਕੱਢ ਦੋ, ਉਹ ਰੱਖ ਕੇ ਰਾਜੀ ਹੀ ਨਹੀਂ। ਗਲਤੀ ਤਾਂ ਹੋ ਗਈ ਹੁਣ, ਉਹ ਟਾਈਮ ਟਾਈਮ ਦੀ ਗੱਲ ਹੁੰਦੀ, ਉਦੋਂ ਗੁੱਸਾ ਹੈਗਾ ਸੀ, ਹੁਣ ਇਹ ਵੀ ਵੇਖਣਾ ਪੈਣਾ ਵਾ ਨਾ, ਕਿੱਥੇ ਤੋੜੀਏ ਕੁੜੀ ਨੂੰ ਦੱਸੋ। ਕੋਈ ਗੱਲ ਨਹੀਂ, ਮੈਂ ਕਰਾਂਗਾ ਤੁਹਾਨੂੰ ਬਾਅਦ ਚ ਫੋਨ। ਠੀਕ ਹੈ, ਠੀਕ।
ਕਿਹਦਾ ਫੋਨ ਆਉਣ ਡਿਆ ਸੀ?
ਭੂਆ ਦਾ ਫੋਨ ਆਉਣ ਡਿਆ ਸੀ।
ਕੀ ਕਹਿੰਦੇ?
ਉਹਨਾਂ ਨੂੰ ਦੱਸਣ ਡਿਆ ਸੀ ਮੈਂ।
ਨਹੀਂ, ਤੁਹਾਨੂੰ ਕੀ ਲੋੜ ਸੀ ਭੂਆ ਨੂੰ ਦੱਸਣ ਦੀ?
ਸੰਦੀਪ, ਦੱਸਣਾ ਹੀ ਪੈਣਾ ਵਾ, ਕੱਲ ਨੂੰ ਭੂਆ ਨੂੰ ਕਿਹਨੂੰ ਪਤਾ ਲੱਗਾ ਬਾਹਰੋਂ, ਉਹਨਾਂ ਕਹਿਣਾ ਮੇਰੇ ਨਾਲ ਗੱਲ ਕਿਉਂ ਨਹੀਂ ਕੀਤੀ।
ਬੇਇੱਜ਼ਤੀ ਤੁਸੀਂ ਆਪ ਕਰਵਾਉਣ ਡੇ ਆਪਣੀ।
ਸੰਦੀਪ, ਕਾਹਦੀ ਬੇਇੱਜ਼ਤੀ ਕਰਾਉਂਦੇ? ਉਹ ਬਗਾਨੀ ਆ, ਘਰ ਦੀ ਧੀ ਭੈਣ ਆ ਨਾ।
ਬਗਾਨੀ ਤਾਂ ਨਹੀਂ ਆ। ਉਹਨਾਂ ਨੇ ਗਾਂਹ ਦੀ ਗਾਂਹ ਗੱਲ ਨਹੀਂ ਕਰਨੀ, ਆਪ ਸੋਚੋ ਤੁਸੀਂ।
ਉਹ ਕਿਤੇ ਨਹੀਂ ਇਹ ਗੱਲ ਕਰਦੇ, ਠੀਕ ਹੈ ਨਾ? ਕੰਮ ਹੀ ਕੋਈ?
ਕੰਮ ਮੈਂ ਤੁਹਾਡੇ ਵੱਲ ਇਹ ਆਈ ਸੀ, ਮੇਰੀ ਸੁਣੋ ਗੱਲ, ਮੈਂ ਤੁਹਾਡੇ ਕਹਿਣ ਤੇ ਉਹਨੂੰ ਰੱਖ ਲਿਆ ਵਾ ਤੇ ਮੇਰੇ ਕੋਲ ਨੀ ਗੀ ਵੇਖੀ ਜਾਂਦੀ ਉਹ। ਚੁੱਪ ਕਰਕੇ ਨਾ ਉਹਨੂੰ ਪਿੰਡ ਛੱਡ ਕੇ ਆਓ, ਜੇ ਨਹੀਂ ਤੁਸੀਂ ਛੱਡ ਕੇ ਆਉਣਾ ਤੇ ਭਾਜੀ ਨੂੰ ਫੋਨ ਕਰੋ, ਆਪੇ ਲੈ ਕੇ ਜਾਊਗਾ ਉਹ।
ਯਾਰ ਸਾਰੇ ਇੱਕੋ ਗੱਲ ਤੇ ਹੋ ਗਏ ਤੁਸੀਂ, ਧੱਕੇ ਮਾਰਦਾ ਉਹਨੂੰ ਕੁੜੀ ਨੂੰ।
ਤੇ ਕੁੜੀ ਨੇ ਸੋਚਿਆ ਸੀ ਇੱਕ ਵਾਰੀ ਵੀ?
ਸੋਚਿਆ ਹੀ ਦੱਸ, ਮੈਂ ਕਿੱਥੇ ਲੈ ਜਾ ਫਿਰ ਉਹਨੂੰ ਦੱਸ? ਮੈਂ ਵੀ ਘਰੋਂ ਕੱਢਦਾ, ਉਹਨਾਂ ਵੀ ਘਰੋਂ ਕੱਢਤਾ, ਕੁੜੀ ਕਿੱਥੇ ਜਾਵੇ ਫਿਰ?
ਤੇ ਛੱਡ ਕੇ ਆਓ। ਚਲੋ ਮੰਨਿਆ ਵਾ, ਤੁਹਾਡੇ ਕਹਿਣ ਤੇ ਮੈਂ ਨਾ 10 ਦਿਨ ਰੱਖ ਲੂੰਗੀ ਉਹਨੂੰ, ਇਹ ਤੋਂ ਵੱਧ ਨਹੀਂ ਮੈਂ ਰੱਖਣਾ, ਇਹ ਸੋਚ ਲਓ ਤੁਸੀਂ।
ਉਹ ਚੱਲ ਸੰਦੀਪ, ਕੋਈ ਗੱਲ ਨਹੀਂ, ਰੱਖੀਏ ਸਹੀ ਘਰ, ਫਿਰ ਭਾਈ ਨੂੰ ਬੁਲਾਵਾਂਗੇ ਜਾਂ ਆਪ ਉੱਥੇ ਜਾਵਾਂਗੇ, ਗੱਲਬਾਤ ਹੋਊਗੀ, ਫਿਰ ਕੋਈ ਨਾ ਕੋਈ ਹੱਲ ਨਿਕਲ ਜਾਊਗਾ।
ਮੈਨੂੰ ਨੀ ਗੀ ਚੰਗੀ ਲੱਗਣ ਦੀ ਉਹ, ਠੀਕ ਆ ਨਾ? ਕਿੰਨਾ ਕਰਦੇ ਰਹੇ ਉਹਨਾਂ।
ਮੇਰੀ ਗੱਲ ਸੁਣਾ, ਜੇ ਤੇਰੇ ਨਾਲ ਇਹ ਕੰਮ ਹੋਇਆ ਹੋਇਆ, ਗਲਤੀਆਂ ਹਰੇਕ ਹੋ ਜਾਂਦੀਆਂ ਵਾ।
ਉਹ ਮੈਂ ਨੀ ਇਦਾਂ ਦੇ ਕੰਮ ਕਰਦੀ, ਠੀਕ ਆ ਨਾ? ਮੇਰੇ ਵੱਲ ਨਾ ਲੈ ਜਾਇਆ ਕਰੋ ਗੱਲ।
ਤੇਰੇ ਵੱਲ ਨਾ ਲੈ ਜਾਓ, ਪਤਾ ਨਹੀਂ ਹੁੰਦਾ, ਠੀਕ ਹੈ ਨਾ, ਮਾਤੇ ਪਰਦਾ ਕਦੋਂ ਪੈ ਜਾਂਦਾ ਹੁੰਦਾ ਬੰਦੇ ਦੇ।
ਮਾਤੇ ਪੈ ਜਾਣਾ। ਤੁਹਾਡੇ ਕਹਿਣ ਦਾ ਮਤਲਬ ਕੀ ਆ ਕਿ ਮੈਂ ਵੀ ਉਦਾਂ ਦੀ ਜਿੱਦਾਂ ਦੀ ਉਹ ਸੀ?
ਸੰਦੀਪ, ਮੈਂ ਇਹ ਗੱਲ ਨਹੀਂ ਕਹੀ, ਹੁਣ ਤੂੰ ਭਰਜਾਈ ਆ ਉਹਦੀ, ਤੂੰ ਮਾਂ ਦੀ ਥਾਂ ਤੇ ਆ, ਠੀਕ ਹੈ ਨਾ? ਤੂੰ ਨਹੀਂ ਰੱਖਣਾ, ਕਿਹਨੇ ਰੱਖਣਾ?
ਮਾਂ ਦੀ ਥਾਂ ਤੇ ਹੈਗੀ ਸੀ, ਬਥੇਰਾ ਕਰਦੀ ਰਹੀ ਉਹਦੇ ਨਾਲ, ਜਿਹੜੀ ਵੀ ਚੀਜ਼ ਮੰਗਦੀ ਹੁੰਦੀ ਸੀ ਨਾ ਅੱਧੀ ਜ਼ਬਾਨ ਨਾਲ ਲੈ ਕੇ ਆਉਂਦੀ ਹੁੰਦੀ ਸੀ।
ਕਿ ਕੁੜੀ ਨੂੰ ਇਹ ਨਾ ਲੱਗੇ ਕਿ ਮੇਰਾ ਮਾਂ ਪਿਓ ਨਹੀਂ ਹੈਗਾ ਤੇ ਭਰਾ ਭਰਜਾਈ ਵੀ ਨਹੀਂ ਕਰਦੇ ਮੇਰੇ ਨਾਲ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਗੱਲ ਕਰਦਾ ਮੈਂ ਫੋਨ ਤੇ, ਠੀਕ ਹੈ ਨਾ? ਲਖਵੀਰ ਭਾਈ ਨਾਲ ਗੱਲ ਕਰਾਂਗਾ, ਜਿੱਦਾਂ ਉਹ ਕਹਿਣਗੇ ਨਾ ਉਦਾਂ ਹੀ ਕਰ ਲਾਂਗੇ। ਫਿਰ ਕੋਈ ਨਾ ਕੋਈ ਪਤਾ ਲੱਗੂਗਾ ਨਾ ਗਲਤੀ ਕਿਹਦੀ ਆ।
ਮੈਨੂੰ ਨਹੀਂ ਪਤਾ ਹੈਗਾ, ਠੀਕ ਆ ਨਾ? ਜਾਂ ਤੁਸੀਂ ਛੱਡ ਕੇ ਆਓ ਤੇ ਜਾਂ ਉਹ ਲੈ ਕੇ ਜਾਣ। ਮੇਰੀ ਇੱਕ ਗੱਲ ਹੋਰ ਸੁਣ ਲਓ, ਉਹ ਕਹਿਣ ਡਈ ਸੀ ਨਾ ਕਿ ਮੈਨੂੰ ਦਾਜ ਤੋਂ ਧੱਕੇ ਮਾਰ ਕੇ ਬਾਹਰ ਕੱਢਿਆ ਵਾ, ਤੇ ਦਾਜ ਨੀਗਾ ਦੇਣਾ ਹੈਗਾ ਅਸੀਂ, ਤੇ ਨਾ ਸਾਡੇ ਕੋਲ ਪੈਸੇ ਹੈਗੇ ਆ। ਅਸੀਂ ਨੀ ਕੱਲ ਨੂੰ ਆਪਣੇ ਨਿਆਣਿਆਂ ਬਾਰੇ ਸੋਚਣਾ?
ਦਾਜ ਤੂੰ ਨਹੀਂ ਦੇਣਾ, ਕੁੜੀ ਨੂੰ ਇੱਥੇ ਤੂੰ ਨਹੀਂ ਰੱਖਣਾ, ਕੁੜੀ ਵਸੂਗੀ ਕਿੱਥੇ ਫਿਰ?
ਜੇ ਕੁੜੀ ਚੰਗੀ ਰਹਿੰਦੀ ਨਾ ਤੇ ਖੁਸ਼ੀ-ਖੁਸ਼ੀ ਮੈਂ ਚੀਜ਼ਾਂ ਦਿੰਦੀ। ਮੈਨੂੰ ਵੀ ਚਾਅ ਹੁੰਦਾ ਕਿ ਮੈਂ ਆਪਣੀ ਨਨਾਣ ਨੂੰ ਆਹ ਚੀਜ਼ ਦੇਣੀ ਆ, ਉਹਦੇ ਕਹਿਣ ਤੋਂ ਪਹਿਲਾਂ ਹੀ ਲਿਆ ਕੇ ਦਿਆ ਕਰਨੀ ਸੀ ਚੀਜ਼।
ਆ ਚੱਲ ਕੋਈ ਗੱਲ ਨਹੀਂ, ਜਾ ਥੱਲੇ ਤੂੰ, ਕੋਈ ਗੱਲ ਨਹੀਂ, ਮੈਂ ਵੇਖ ਲੈਣਾ ਗੱਲ ਕਰਕੇ ਭਾਈ ਨੇ ਕੀ ਕਹਿੰਦੇ ਆ।
ਕਰਕੇ ਗੱਲ ਤੇ ਮੈਨੂੰ ਦੱਸਿਓ, ਠੀਕ ਆ ਨਾ, ਕੀ ਕਹਿੰਦੇ ਆ।
ਸਾਰੇ ਮੇਰੇ ਦੁਆਲੇ ਹੋਈ ਜਾਣ ਡੇ ਆ, ਹੁਣ ਮੈਂ ਵੀ ਕੁੜੀ ਨੂੰ ਘਰੋਂ ਧੱਕੇ ਦੇ ਦਾਂ, ਕੁੜੀ ਨੇ ਜਾਣਾ ਕਿੱਥੇ ਆ? ਇਹ ਕਹਿੰਦੀ ਦਾਜ ਵੀ ਨਹੀਂ ਦੇਣਾ, ਉਹ ਦਾਜ ਮੰਗੀ ਜਾਂਦੇ ਆ, ਤੇ ਵਸਣਾ ਕਿੱਦਾਂ ਫਿਰ ਕੁੜੀ ਨੇ?
ਇਹਦਾ ਕਿੱਦਾਂ ਫੋਨ ਆ ਗਿਆ?
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ, ਤੁਸੀਂ ਸੁਣਾਓ ਜੀ?
ਵਧੀਆ ਵਧੀਆ, ਠੀਕ ਠਾਕ, ਆਪਣਾ ਵੀ ਠੀਕ ਹੈ।
ਕੀ ਕਰਦੇ ਜੀ?
ਕੁਛ ਨਹੀਂ ਕਰਨਾ ਕੀ, ਬਸ ਵਿਹਲੇ ਹਾਂ, ਖਾ ਲਿਆ ਰੋਟੀ ਪਾਣੀ।
ਠੀਕ ਹੈ ਠੀਕ ਹੈ। ਹੋਰ ਮਾਸੀ ਹੁਣ ਠੀਕ ਠਾਕ ਆ?
ਹਾਂ ਹਾਂ, ਠੀਕ ਠਾਕ, ਸਾਰੇ ਵਧੀਆ।
ਤੇ ਭਾਜੀ ਮੇਰੀ ਸੁਣੋ ਗੱਲ,
ਹਾਂਜੀ।
ਦੀਪ ਨੂੰ ਤੁਸੀਂ ਏਦਾਂ ਹੀ ਭੇਜਤਾ ਵਾ ਘਰੋਂ ਕੱਢ ਕੇ, ਕੀ ਗੱਲ ਹੋਈ?
ਤੁਹਾਨੂੰ ਨਹੀਂ ਦੱਸਿਆ ਇਹਨੇ ਕੁਛ ਵੀ?
ਦੱਸਿਆ ਮੈਨੂੰ ਉਹਨੇ, ਦੱਸ ਹੀ ਦਿੱਤਾ ਵਾ।
ਕੀ ਦੱਸਿਆ ਉਹਨੇ?
ਤੁਸੀਂ ਦਾਜ ਮੰਗਦੇ ਹੋ ਤਾਂ ਕੱਢਿਆ ਤੁਸੀਂ।
ਅੱਛਾ, ਦਾਜ ਮੰਗਦੇ ਆ ਆਪਾਂ?
ਹਾਂਜੀ।
ਤੁਹਾਨੂੰ ਉਹਨੇ ਏਦਾਂ ਕਿਹਾ ਵਾ?
ਹਾਂਜੀ, ਇਹੋ ਗੱਲ ਹੋਈ ਤਾਂ ਹੀ ਕੱਢਿਆ ਤੁਸੀਂ।
ਅੱਛਾ।
ਅੱਗੇ ਮੇਰੀ ਗੱਲ ਸੁਣੋ, ਪਹਿਲਾਂ ਤੁਸੀਂ ਇਹ ਕੰਮ ਕਰ ਲਿਆ ਹਨਾ, ਥੋੜ੍ਹੀ ਲੋਕਾਂ ਤੋਂ ਗੱਲਾਂ ਵੀ ਸੁਣੀਆਂ, ਹੁਣ ਤੁਸੀਂ ਆਹ ਕੰਮ ਕਰਦੇ ਪਏ ਹੋ, ਤੁਸੀਂ ਘਰੋਂ ਕੱਢਣ ਡਏ ਕੁੜੀ ਨੂੰ, ਉਹ ਵੀ ਦਾਜ ਕਰਕੇ।
ਨਹੀਂ, ਅੱਛਾ, ਇਹਦਾ ਮਤਲਬ ਹੁਣ ਫੇਰ ਇਹ ਝੂਠ ਮਾਰਨ ਡਈ ਤੁਹਾਡੇ ਨਾਲ, ਸੱਚਾਈ ਤੁਹਾਨੂੰ ਅਜੇ ਵੀ ਨਹੀਂ ਦੱਸੀ ਇਹਨੇ।
ਨਹੀਂ, ਕਿਹੜਾ ਝੂਠ ਮਾਰੀ, ਤੁਸੀਂ ਦੱਸ ਦਿਓ ਫਿਰ ਸੱਚਾਈ ਕਿਹੜੀ ਆ?
ਯਾਰ ਜੇ ਦਾਜ ਲੈਣਾ ਹੁੰਦਾ ਤੇ ਆਪਾਂ ਪਹਿਲਾਂ ਲੈਣਾ ਸੀ ਕਿ ਜਾਂ ਹੁਣ? ਭਾਜੀ ਮੇਰੀ ਸੁਣੋ ਗੱਲ,
ਹਾਂਜੀ ਹਾਂਜੀ।
ਬਾਹਰਲੇ ਗੇਟ ਤੱਕ ਤੇ ਸਾਡਾ ਘਰ ਭਰਿਆ ਪਿਆ ਚੀਜ਼ਾਂ ਨਾਲ, ਤੇ ਹੁਣ ਹੀ ਦਾਜ ਮੰਗਣਾ ਸੀ ਤੁਹਾਡੇ ਤੋਂ?
ਨਹੀਂ ਜੀ, ਇਹ ਗੱਲ ਨਹੀਂ ਹੈਗੀ, ਫਿਰ ਮੈਨੂੰ ਗੱਲ ਦੱਸ ਨਾ, ਗੱਲ ਕੀ ਵਿਚਲੀ ਗੱਲ ਕੀ ਆ? ਮੈਂ ਮੈਨੂੰ ਪੁੱਛਣ ਵਾਲਾ ਬਣਾ।
ਯਾਰ ਵਿਚਲੀ ਗੱਲ ਪਹਿਲਾਂ ਇੱਕ ਵਾਰੀ ਤੁਸੀਂ ਆਪਣੀ ਨਾ ਭੈਣ ਨੂੰ ਪੁੱਛੋ ਚੰਗੀ ਤਰ੍ਹਾਂ, ਜੇ ਤੇ ਇਹ ਤੁਹਾਨੂੰ ਸੱਚ ਦੱਸਦੀ ਆ ਠੀਕ ਆ, ਜੇ ਨਹੀਂ ਨਾ ਦੱਸਦੀ ਤੁਸੀਂ ਇਦਾਂ ਕਰਨਾ ਵਾ, ਮੈਂ ਤੁਹਾਨੂੰ ਫੋਨ ਤੇ ਨਹੀਂ ਕੁਛ ਵੀ ਦੱਸਣਾ, ਤੁਸੀਂ ਇਹਨੂੰ ਨਾਲ ਲੈ ਕੇ ਆਉਣਾ ਇੱਥੇ,
ਹਾਂਜੀ।
ਨਾਲੇ ਸਾਡੇ ਘਰ ਦੇ ਬਾਕੀ ਜੀ ਵੀ ਬਹਿਣਗੇ ਤੇ ਤੁਸੀਂ ਵੀ ਆਇਓ, ਤੇ ਜੇ ਕਿਸੇ ਨੂੰ ਮੋਹਤਬਾਰ ਨੂੰ ਵੀ ਨਾਲ ਲੈ ਕੇ ਆਉਣਾ ਤੇ ਫਿਰ ਵੀ ਤੁਸੀਂ ਲਿਆ ਸਕਦੇ ਨਾਲ।
ਠੀਕ ਹੈ ਜੀ। ਨਹੀਂ ਭਾਜੀ, ਮੈਨੂੰ ਤੁਸੀਂ ਦੱਸ ਦਿਓ ਨਾ ਗੱਲ ਕੀ ਹੋਈ, ਫਿਰ ਮੈਂ ਵੀ ਪੁੱਛਣ ਵਾਲਾ ਬਣੂੰਗਾ ਕਿਹੜੀ ਕਿਹੜੀ ਨਹੀਂ। ਹੁਣ ਉਹ ਦੱਸ ਮੈਨੂੰ, ਉਹਨੇ ਇਹੋ ਗੱਲ ਦੱਸੀ ਹੈ ਮੈਨੂੰ।
ਨਹੀਂ ਜੇ ਤੁਹਾਨੂੰ ਨੇ ਹੁਣ ਝੂਠ ਮਾਰਿਆ ਨਾ, ਇੱਕ ਵਾਰੀ ਫੇਰ ਪੁੱਛ ਲਓ ਜ਼ੋਰ ਦੇ ਕੇ, ਕੀ ਪਤਾ ਸੱਚ ਦੱਸ ਹੀ ਦੇਵੇ।
ਕੋਈ ਗੱਲ ਨਹੀਂ, ਪੁੱਛ ਲੈਣਾ ਮੈਂ, ਇਹ ਕਿੱਡੀ ਕੀ ਗੱਲ ਵਾ।
ਇੱਕ ਵਾਰੀ ਤੁਸੀਂ ਪੁੱਛ ਲਓ ਉਹਨੂੰ, ਜੇ ਤੇ ਦੱਸਦੀ ਠੀਕ ਆ, ਨਹੀਂ ਤੇ ਮੈਂ ਫੋਨ ਤੇ ਨਹੀਂ ਕੋਈ ਵੀ ਗੱਲ ਕਰਨੀ ਤੇ ਨਾ ਮੈਂ ਫੋਨ ਤੇ ਕੁਛ ਸਮਝਾਉਣਾ ਹੀ ਆ। ਤੁਸੀਂ ਚੁੱਪ ਕਰਕੇ ਇੱਥੇ ਆਉਣਾ ਵਾ, ਇੱਥੇ ਬਹਿ ਕੇ ਸਾਰੀ ਗੱਲ ਹੋਊਗੀ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਮੈਂ ਪੁੱਛ ਲੈਣਾ, ਜੇ ਨਾ ਨਾ ਦੱਸੂਗੀ ਫਿਰ ਇੱਥੇ ਆਊਂਗਾ ਮੈਂ ਲੈ ਕੇ।
ਹਾਂ ਹਾਂ, ਤੁਸੀਂ ਨਾਲ ਲੈ ਕੇ ਆਓ ਇੱਥੇ ਤੇ ਫਿਰ ਬਾਕੀ ਬਹਿ ਕੇ ਗੱਲ ਕਰਾਂਗੇ।
ਚਲੋ ਠੀਕ ਹੈ ਭਾਜੀ, ਕੋਈ ਗੱਲ ਨਹੀਂ।
ਹਾਂ, ਹੁਣ ਫੋਨ ਤੇ ਨਹੀਂ ਕੋਈ ਵੀ ਗੱਲ ਕਰਨੀ ਮੈਂ, ਬਾਕੀ ਤੁਸੀਂ ਇੱਥੇ ਆਇਓ ਤੇ ਫਿਰ ਗੱਲ ਕਰਾਂਗੇ ਬਾਕੀ।
ਠੀਕ ਹੈ, ਠੀਕ ਹੈ।
ਹਾਂਜੀ ਠੀਕ ਆ ਜੀ, ਚੰਗਾ।
ਚੰਗਾ।
ਲੈ ਉੱਥੇ ਜਾ ਕੇ ਵੀ ਇਹਨੇ ਕੰਮ ਸ਼ੁਰੂ ਕਰਤਾ, ਇਹ ਦਾਜ ਮੰਗਦੇ ਆ। ਕੋਈ ਹਾਲ ਨਹੀਂ ਇਹ ਕੁੜੀ ਦਾ ਤੇ। ਅਜੇ ਵੀ ਝੂਠ ਮਾਰਨ ਡਈ ਆ, ਨਾਲੇ ਚੋਰ ਨਾਲੇ ਚਤਰ। ਅਜੇ ਵੀ ਸ਼ਰਮ ਹੈਗੀ ਇਹਨੂੰ ਕਿ ਮੈਂ ਕੀ ਕੁਛ ਕੀਤਾ ਵਾ। ਸੱਚ ਦੱਸਿਆ ਹੁੰਦਾ ਨਾ, ਬੁਰੇ ਹਾਲ ਦੇ ਵਿੱਚ।
ਆ ਜਾ ਭੈਣ।
ਵੀਰ ਆ ਗਈ, ਬੈਠੇ ਵੀਰ?
ਹਾਂਜੀ।
ਵੀਰ ਮੈਂ ਬੜੀ ਨਾਰਾਜ਼ ਵਾਂ ਤੇਰੇ ਨਾਲ।
ਕੀ ਆ ਵਾ?
ਹੋਣਾ ਕੀ ਆ, ਮੇਰੀ ਗੱਲ ਸੁਣ, ਉਹ ਥੋੜਾ ਕੁ ਕਰਕੇ ਗਈ ਇੱਥੋਂ, ਮਹਾਂ ਤੇ ਉਹਦੇ ਚਿਹਰੇ ਤੋਂ ਤੇਰਾ ਪਰਦਾ ਲੱਥਾ ਵਾ, ਤੇ ਤੁਸੀਂ ਕਹਿਣ ਡੇ ਜੇ ਉਹਨੂੰ ਲਖਬੀਰ ਨੂੰ ਉਹਨੂੰ ਜਾ ਕੇ ਲੈ ਆ ਫਟਾਫਟ ਹੁਣ।
ਮੇਰੀ ਗੱਲ ਸੁਣ ਜੀਵਨ, ਤੈਨੂੰ ਵੀ ਪਤਾ ਵਾ ਵੀ ਘਰ ਦੇ ਵਿੱਚ ਵੱਡਾ ਮੈਂ ਵਾਂ, ਜੇ ਅਸੀਂ ਨਾ ਲਿਆਂਦੀ ਤੇ ਲੋਕਾਂ ਨੇ ਕਹਿਣਾ ਵੀ ਕਿਹੜੀ ਗੱਲੋਂ ਘਰੋਂ ਕੱਢੀ ਸੀ, ਤੇ ਕੀ ਲੋਕਾਂ ਨੂੰ ਦੱਸਣਾ ਵੀ ਆਹ ਕੰਮ ਕੀਤਾ ਸੀ।
ਦੱਸਣਾ ਕੀ ਆ, ਕਰਤੂਤਾਂ ਦੱਸਣੀਆਂ ਉਹਦੀਆਂ ਜਿਹੜੀਆਂ ਕਰਦੀ ਰਹੀ ਆ। ਥੋੜਾ ਕੁਛ ਕੀਤਾ ਉਹਨੇ, ਕੁਛ ਬਾਕੀ ਰਹਿ ਗਿਆ ਵਾ ਜਿਹੜਾ ਤੁਹਾਡਾ ਜੀ ਕਰਦਾ ਪਿਆਣ ਕੇ ਉਹ ਵੀ ਕਰ ਜੇ ਪੂਰਾ ਹੁਣ। ਮਹਾਂ ਤੇ ਘਰੋਂ ਬਾਹਰ ਕੱਢੀ ਅੱਗੇ ਹੀ।
ਉਹ ਮੈਂ ਮੰਨਦਾ ਵਾਂ ਤੁਹਾਡੀ ਗੱਲ ਭੈਣ, ਪਰ ਮੈਨੂੰ ਇਹ ਆ ਵੀ ਲੋਕਾਂ ਨੇ ਮੁੜ ਕੇ ਗੱਲਾਂ ਕਰਨ ਨੂੰ ਨਹੀਂ ਹਟਣਾ, ਆਖਣਾ ਜੇ ਪਿਓ ਸਿਰ ਤੇ ਹੁੰਦਾ ਤੇ ਇਦਾਂ ਇਹੋ ਕੰਮ ਹੁੰਦਾ।
ਲੋਕਾਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ, ਆਪਣੇ ਘਰ ਵੱਲ ਵੇਖੀਦਾ ਹੁੰਦਾ ਵਾ। ਚੰਗਾ ਸਗੋਂ ਦੱਸੋ ਲੋਕਾਂ ਨੂੰ, ਮੈਂ ਕਹਿੰਨੀ ਆ ਵੀ ਇਹੋ ਜਿਹੀ ਆ ਗਈ ਸਾਡੇ ਘਰ, ਸਾਡਾ ਘਰ ਤੇ ਬਰਬਾਦ ਕਰ ਦੇਣ ਲੱਗੀ ਸੀ। ਸਗੋਂ ਲੋਕਾਂ ਨੂੰ ਇਹਦੇ ਕਰਤੂਤਾਂ ਦਾ ਪਤਾ ਲੱਗ ਜਾਊਗਾ। ਲੋਕੀ ਤੇ ਅੱਗੇ ਬਥੇਰੀਆਂ ਗੱਲਾਂ ਕਰਦੇ ਆ ਵੀ ਆਪੇ ਭੱਜ ਕੇ ਆਈ ਆ।
ਉਹ ਆਹੋ, ਇਹ ਤਾਂ ਗੱਲ ਹੈ ਹੀ ਆ। ਚੱਲ ਜੇ ਉਹ ਗਲਤੀ ਮੰਨਦੀ ਆ ਤੇ ਉਹਨੂੰ ਕਹਿੰਦੇ ਆ ਵੀ ਚੱਲ ਮੰਨ ਲਾ ਹੁਣ ਤੂੰ ਗਲਤੀ ਤੇ ਛੱਡ ਠਾ।
ਵੇਖ ਭਰਾ, ਤੂੰ ਆ ਭੋਲਾ, ਠੀਕ ਆ, ਪਰ ਨਾ ਉਹ ਬਹੁਤ ਤੇਜ਼ ਆ, ਉਹਨੇ ਹੁਣ ਦੀ ਘੜੀ ਮਾਫੀ ਮੰਗ ਲੈਣੀ ਆ ਤੇ ਤੁਹਾਡਾ ਕੰਡਾ ਕੱਢ ਦੇਣਾ ਜਿਉਂਦੇ ਹੀ। ਤੇ ਮੈਂ ਕਿੰਨਾ ਕੁ ਚਿਰ ਤੁਹਾਡਾ ਪਹਿਰਾ ਦੇਣਾ ਇੱਥੇ, ਮੈਂ ਵੀ ਹੁਣ ਆਪਣੇ ਘਰ ਜਾਣਾ ਵਾ, ਬਥੇਰੇ ਦਿਨ ਹੋ ਗਏ ਆ।
ਓਏ ਆਹੋ, ਇਹ ਤਾਂ ਗੱਲ ਭੈਣ ਹੈ ਹੀ ਆ, ਪਰ ਕੀ ਕਰੀਏ ਤੇ ਨਾ ਬਿਪਤਾ ਹੀ ਪੈ ਗਈ ਆ।
ਬਿਪਤਾ
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇਹਨੇ ਕੀ ਸਾਂਭਣਾ ਮੇਰਾ।
ਤੇ ਸਭ ਕੁਛ ਸਾਂਭਣਾ ਵਾ, ਪੈਲੀ ਬੰਨਾ ਸਾਂਭਣਾ, ਘਰ ਸਾਂਭਣਾ, ਕੀ ਨੀ ਹੈਗਾ ਸਾਂਭਣ ਨੂੰ, ਸਭ ਕਾਹੇ ਵਾਲੇ ਜੇ ਤੁਸੀਂ। ਪਤਾ ਕਿੱਡੀ ਚਤਰੋ ਵਾ ਉਹ। ਉਹਦਾ ਤਾਂ ਇਰਾਦਾ ਇਹ ਸੀ ਵੀ ਹੁੰਜਾ ਫੇਰ ਦਿੰਨੀ ਆ ਤੇ ਚੱਲ ਰਾਜ ਕਰੂੰਗੀ ਕੱਲੀ। ਉਹਨੇ ਤੇ ਜਿਹਨੂੰ ਲਖਬੀਰ ਨੂੰ ਵੀ ਕਰਨਾ ਸੀ ਗੁੰਮ, ਇਹ ਬਚ ਗਿਆ ਵਾ।
ਇਹਨੂੰ ਵੀ ਗੂਗਲ ਜਿਹਾ ਕੀਤਾ ਵਾ, ਇਹ ਕਿਹੜਾ ਕੁੰਦਾ ਬੋਲਦਾ ਵਸੇ।
ਚੱਲ ਹੁਣ ਵੀ ਅੱਖਾਂ ਖੁੱਲ ਗਈਆਂ ਉਹਦੀਆਂ, ਪਰ ਹੁਣ ਹਾਂ ਗੱਲ ਬਾਰ-ਬਾਰ ਨਾ ਕਹੋ ਵੀ ਜਾ ਕੇ ਤੇ ਉਹਨੂੰ ਲੈ ਆ, ਉਹਨੂੰ ਲਿਆਉਣਾ ਨੀਗਾ, ਉੱਥੇ ਹੀ ਮਰ ਜੇ ਸਾਡੇ ਵੱਲ, ਸੜ ਜੇ ਉੱਥੇ, ਆਪਾਂ ਨੀ ਲੈ ਕੇ ਆਉਣੀ। ਮਹਾਂ ਤੇ ਗਲੋਂ ਲੱਥੀ ਸਗਾਤ।
ਚੱਲ ਭੈਣ, ਮੈਂ ਨਹੀਂ ਮੁੜ ਕੇ ਕਹਿੰਦਾ ਲੈ ਆ।
ਆਹੋ।
ਆਪੇ ਉਹ ਕੋਈ ਆਊਗਾ ਜਾਂ ਆਪਣੇ ਆਪ ਆ ਜਾਊਗੀ ਜਾਂ ਉਹਦਾ ਭਰਾ ਆਊਗਾ, ਕੋਈ ਨਾ ਆਊਗਾ ਨਾ ਛੱਡਣਾ ਤੇ ਉਹਦੀ ਕਰਤੂਤ ਦੱਸਾਂਗੇ ਫਿਰ।
ਕੋਈ ਨੀ, ਜਿੱਥੇ ਪਹੁੰਚੀ ਆ ਫੇਰ ਪੇਕੇ ਕੁਛ ਨਾ ਕੁਛ ਪੁੱਛਣਗੇ ਹੀ ਘਰ ਆਣ ਕੇ ਵੀ ਕਿਉਂ ਕੱਢੀ ਆ ਇਹ।
ਓਏ ਆਹੋ, ਇਹ ਤਾਂ ਹੈ ਹੀ ਆ।
ਫਿਰ ਦੱਸਾਂਗੇ ਨਾ ਸਾਰਾ ਕੁਛ ਵੀ ਦਵਾਈਆਂ ਦੇ ਦੇ ਕੇ ਮਾਰ ਦੇਣ ਲੱਗੀ ਸੀ ਸਾਰਾ ਟੱਬਰ, ਪਿਆ ਕਰਤੂਤਾਂ ਕਰਦੀ ਫਿਰਦੀ ਆ ਇਹ, ਤੇ ਆਪਾਂ ਨਹੀਂ ਰੱਖਣੀ। ਤੁਸੀਂ ਇੱਕੋ ਗੱਲ ਕਰੋ ਵੀ ਆਪਾਂ ਰੱਖਣੀ ਨੀ ਬਸ ਹੁਣੇ।
ਚੱਲ ਕੋਈ ਨਹੀਂ, ਮੈਂ ਹੁਣ ਆਉਂਦਾ ਨਾ ਲਖਬੀਰ।
ਆਹੋ।
ਅਬ ਤਾਂ ਤੁਸੀਂ ਕਹਿ ਹੀ ਦਿੱਤਾ ਹੋਣਾ ਵਾ।
ਮੈਂ ਕਹਿ ਤਾ ਵਾ, ਮੈਨੂੰ ਆਂਦਾ ਸੀ ਵੀ ਵੀਰ ਮੈਨੂੰ ਏਦਾਂ ਕਹਿਣ ਡਿਆ, ਮੈਨੂੰ ਤੇ ਚਾੜਾ ਗੁੱਸਾ ਗਿਆ, ਮੈਨੂੰ ਤਾਂ ਅੱਗ ਲੱਗ ਗਈ ਵੀ ਦੱਸ ਵੀਰ ਨੂੰ ਜੇ ਲੱਗੀ ਨੀ ਗੀ, ਥੋੜਾ ਕੁਛ ਕੀਤਾ ਵੀਰ ਦੇ ਨਾਲ, ਕੀ ਹਾਲਤ ਕਰਤੀ ਹੈ।
ਉੱਦਾਂ ਭੈਣ ਹੈਰਾਨਗੀ ਵਾਲੀ ਗੱਲ ਆ, ਮੈਨੂੰ ਤੇ ਸਮਝ ਨਹੀਂ ਆਉਂਦੀ, ਸਾਰੇ ਟੱਬਰ ਦੀ ਰੋਟੀ ਬਣਾਉਣੀ ਉਹਨੇ ਤੇ ਪਹਿਲੋਂ ਕੰਮ ਨਹੀਂ ਕਰਦੀ ਤੇ ਜੇ ਲੱਗੀ ਲੱਗੀ ਕਰਨ ਤੇ ਹੁਣ ਆਹ ਕੰਮ ਕਰਤਾ ਵਿੱਚ ਦਵਾਈ ਦਾ।
ਰੋਟੀ ਤਾਂ ਬਣਾਉਣ ਲੱਗੀ ਸੀ ਵੀ ਸਕੀਮ ਖੇਡਣੀ ਸੀ ਉਹਨੇ, ਤੇ ਜੇ ਰੋਟੀ ਨਾ ਬਣਾਉਂਦੀ ਤੇ ਪਾ ਕੇ ਕਿੱਦਾਂ ਦੇਣੀ ਸੀ ਤੇ ਵਿੱਚੋਂ ਕਿੱਦਾਂ ਪਾਉਣਾ ਸੀ ਜ਼ਹਿਰ। ਠੀਕ ਆ ਨਾ, ਉਹਨੇ ਸਕੀਮ ਖੇਡੀ ਆ।
ਇਹ ਤਾਂ ਗੱਲ ਹੈ ਹੀ।
ਤੁਸੀਂ ਜੇ ਭੋਲਿਆਂ ਦਾ ਟੱਬਰ ਤੇ ਅਗਲੀ ਚਾਤਰ ਚਾਤਰ ਹੀ ਤੇ ਭੱਜ ਕੇ ਆਈ ਆ, ਜੇ ਚੰਗੀ ਹੁੰਦੀ ਤੇ ਮਾਪੇ ਵਿਆਹ ਕੇ ਨਾ ਘੱਲਦੇ ਉਹਨੂੰ।
ਫੇਰ ਜੇ ਤਾਂ ਰਮਨ ਨੇ ਮੈਨੂੰ ਰੋਟੀ ਫੜਾਤੀ ਆ ਨਾ ਤੇ ਇਹਨੇ ਮੁੜ ਕੇ ਚਾਹ ਦੇਣ ਆਉਣਾ ਨਾ ਮੈਨੂੰ, ਭਾਜੀ ਤੁਸੀਂ ਠੀਕ ਜੇ ਹੋਣਾ ਕਿ ਨਾ?
ਅੱਛਾ, ਚੰਗੀ ਬਣਦੀ ਸੀ ਨਾ ਵੀ ਮੈਂ ਬੜੀ ਚੰਗੀ ਆ।
ਤੇ ਮੈਂ ਮੈਨੂੰ ਇਹ ਹਾਂ ਹਾਂ।
ਪਰ ਹੁਣ ਨਾ, ਹੁਣ ਅੱਖਾਂ ਖੋਲ ਲੋ, ਰੱਬ ਦਾ ਵਾਸਤਾ ਅੱਖਾਂ ਖੋਲ ਲੋ, ਹੁਣ ਨਾ ਲਿਆਓ ਕਲੰਕਣੀ ਨੂੰ ਘਰ। ਜੇ ਉਹ ਆ ਗਈ ਤੇ ਤੁਹਾਡਾ ਹੁਣ ਨੀ ਜੇ ਕੁਛ ਛੱਡਣਾ ਉਹਨੇ, ਵੇਖ ਲਿਓ ਪੱਕੇ ਪੈਰੀ ਆਉਣਾ ਹੁਣ ਉਹਨੇ।
ਚੱਲ ਰਹਿਣ ਦਿੰਦੇ ਫਿਰ, ਨਹੀਂ ਲਿਆਉਂਦੇ ਫਿਰ, ਹੋਰ ਕੀ ਆ।
ਆਹੋ ਰਹਿਣ ਦੇ, ਹੁਣ ਮੈਂ ਇਹ ਗੱਲ ਹੀ ਸੁਣਨਾ ਚਾਹੁੰਦੀ।
ਨਹੀਂ ਨਹੀਂ, ਹੁਣ ਨਹੀਂ ਲਿਆਉਂਦੇ।
ਆਹੋ ਬਸ, ਨਹੀਂ ਤੇ ਮੈਂ ਫਿਰ ਨਾਰਾਜ਼ ਵਾਂ ਜੇ ਆਹ ਗੱਲ ਮੁੜ ਕੇ ਕੀਤੀ ਤੇ।
ਨਹੀਂ ਨਹੀਂ ਲਿਆਉਂਦੇ, ਰਹਿਣ ਦਿੰਦੇ ਉੱਥੇ।
ਚੱਲ ਕਰ ਲਾ ਵੀਰ ਤੂੰ ਰਾਮ ਹੈਂ।
ਹਾਂ ਚੱਲ ਠੀਕ ਆ ਭੈਣ।
ਆਹੋ ਵੇਖਾਂ ਮੈਂ ਬਾਹਰ ਜਾ ਕੇ।
ਭੈਣ ਕੀ ਕਰਨ ਡੇ ਜੇ?
ਕੁਛ ਵੀ ਨੀ ਕਰਨਾ ਕੀ ਆ, ਆ ਫੋਨ ਹੀ ਵੇਖਣ ਡਈ ਸੀਗੀ।
ਭਾਈ ਦਾ ਫੋਨ ਤੇ ਨਹੀਂ ਆਉਂਦਾ ਕਿਤੇ?
ਵੇ ਆਉਣ ਡੇ ਫੋਨ, ਅਗਲਾ ਪਤਾ ਕਿੰਨਾ ਨਾਰਾਜ਼ ਆ, ਕਹਿੰਦਾ ਵੀ ਆਉਣਾ ਵਾ ਕਿ ਨਹੀਂ ਆਉਣਾ, ਜਾਂ ਤੇ ਪੱਕੀ ਇੱਥੇ ਰਹਿ ਲਾ।
ਕੀ ਕਹਿੰਦੇ?
ਆਹੋ
ਆਹ ਤੇ ਉਹਨਾਂ ਨੇ ਤੇ ਕਹਿਣਾ ਹੀ ਕਹਿਣਾ ਵਾ।
ਤੁਹਾਡਾ ਸਵਾਰਦੀ ਸਵਾਰਦੀ ਭਾਵੇਂ ਮੈਂ ਆਪਣੇ ਘਰੋਂ ਬੇਘਰ ਹੋ ਜਾ।
ਉਹ ਨਹੀਂ ਨਹੀਂ, ਇੰਨੀ ਵੀ ਗੱਲ ਨਹੀਂ ਹੈਗੀ।
ਆਹ ਸਹੀ ਗੱਲ ਵਾ ਕੇ।
ਅੱਛਾ, ਮੈਂ ਤੁਹਾਡੇ ਵੱਲ ਤਾਂ ਆਇਆ ਵਾਂ ਕਿ ਮੈਨੂੰ ਆਇਆ ਦੀਪ ਦੇ ਭਰਾ ਦਾ ਫੋਨ।
ਹਾਂ। ਅੱਛਾ, ਦੀਪ ਦੇ ਭਰਾ ਦਾ ਫੋਨ ਆਇਆ ਵਾ ਤੇ ਕੀ ਆਂਦਾ ਹੁਣ?
ਆਹੋ। ਆਖਣਾ ਕੀ ਆ, ਕਰਤੂਤਾਂ ਵੇਖ ਲਓ ਇਹਦੀਆਂ ਦੀਪ ਦੀਆਂ ਹੁਣ।
ਹਾਂ। ਕੀ ਆਂਦੀ ਆ?
ਜਾ ਕੇ ਆਂਦੀ ਆ ਵੀ ਮੇਰੇ ਕੋਲ ਦਾਜ ਮੰਗਦੇ ਸੀ।
ਹਾਏ ਨੀ ਮੈਂ ਮਰ ਜਾ, ਇਹਦਾ ਬੇੜਾ ਗਰਕ ਹੋ ਜੇ ਨਹੀਂ ਇਹਦਾ, ਕਰਤੂਤਾਂ ਵੇਖ ਇਹਦੀਆਂ।
ਆਹੋ।
ਹੈ ਕੋਈ ਸ਼ਰਮ ਦਾ ਘਾਟਾ?
ਆਂਦੀ ਇਹ ਤੁਸੀਂ ਦਾਜ ਮੰਗਦੇ ਜੇ ਤੇ ਤਾਂ ਕਰਕੇ ਮੇਰੀ ਭੈਣ ਨੂੰ ਘਰੋਂ ਬਾਹਰ ਕੱਢਿਆ।
ਤੇ ਫਿਰ ਦੱਸਿਆ ਨਾ ਤੂੰ?
ਮੈਂ ਉਹਨੂੰ ਅਜੇ ਕੁਛ ਨਹੀਂ ਦੱਸਿਆ। ਮੈਂ ਕਿਹਾ ਵੀ ਮੇਰੀ ਗੱਲ ਸੁਣ, ਇੱਕ ਵਾਰੀ ਫੇਰ ਪੁੱਛ ਲੈ ਆਪਣੀ ਭੈਣ ਨੂੰ ਤੇ ਜ਼ੋਰ ਪਾ ਕੇ ਪੁੱਛ ਥੋੜਾ, ਕੀ ਪਤਾ ਤੈਨੂੰ ਸੱਚ ਦੱਸ ਹੀ ਦੇਵੇ।
ਅੱਛਾ। ਵੇ ਉਹ ਬੜੀ ਚਾਤਰ ਵਾ, ਉਹਨੇ ਨੀ ਕਾਬੂ ਆਉਣਾ। ਇੱਥੇ ਕਿੱਦਾਂ ਮੰਨਦੀ ਸੀਗੀ, ਸਾਰੇ ਸਬੂਤ ਰੱਖੇ ਤੇ ਫੇਰ ਮੰਨੀ ਜਾ ਕੇ।
ਆਊਗੀ ਕਾਬੂ।
ਹੈਂ
ਕਾਬੂ ਕਿਉਂ ਨਹੀਂ ਆਉਣਾ ਉਹਨੇ, ਆਊਗੀ ਕਾਬੂ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਤੇ ਤੈਨੂੰ ਸੱਚ ਦੱਸਦੀ ਆ ਤੇ ਠੀਕ ਆ, ਜੇ ਨਹੀਂ ਨਾ ਦੱਸਦੀ ਤੇ ਉਹਨੂੰ ਨਾਲ ਲੈ ਕੇ ਤੇ ਇੱਥੇ ਆ।
ਵੇ ਨਹੀਂ ਆਉਣਾ। ਹੂੰ।
ਉਹਨੂੰ ਬਸ ਆਹੋ ਹੀ ਗੱਲ ਕਰੀ ਹੁਣ ਵੀ ਇੱਥੇ ਲਿਆ ਤੇ ਮੂੰਹ ਤੇ ਬਹਿ ਕੇ ਗੱਲਾਂ ਦੱਸਾਂਗੇ ਤੇ ਨਾਲੇ ਪ੍ਰੂਫ ਖਾਲਾਂਗੇ ਤੈਨੂੰ।
ਤੈਨੂੰ ਸਾਹਮਣੇ ਬਿਠਾ ਕੇ ਤੈਨੂੰ ਸਭ ਕੁਝ ਦੱਸਾਂਗੇ। ਮੈਨੂੰ ਇਹੀ ਗੱਲ ਕਹੀ ਆ, ਮੈਨੂੰ ਇਹੀ ਗੱਲ ਕਹੀ ਆ, ਮੈਂ ਫੋਨ ਤੇ ਨਹੀਂ ਮੈਂ ਕੋਈ ਗੱਲ ਕਰਨੀ ਹੋਰ, ਮੈਂ ਵੀ ਇੱਕ ਵਾਰੀ ਪੁੱਛ ਲਾ।
ਹਾਏ ਹਾਏ, ਮੈਂ ਸਮਝ ਨਹੀਂ ਆਉਂਦੀ ਵੀ ਐਡੀ ਤੇਜ਼ ਹੈ, ਕੋਈ ਸ਼ਰਮ ਇਹਨੂੰ ਹੈ? ਜਾ ਕੇ ਉਲਟਾ ਹੜ ਤੇ ਇਲਜ਼ਾਮ ਲਾਉਣ ਡਈ ਆ, ਆਪਣੀਆਂ ਕਰਤੂਤਾਂ ਨੀ ਦੱਸੀਆਂ ਵੀ ਆਪ ਮੈਂ ਉੱਥੇ ਕੀ ਕੀ ਕਰਦੀ ਰਹੀ ਆ। ਆ ਵੇਖ ਲੈ ਇਹਦਾ ਹਾਲ।
ਆਹ ਮੈਂ ਇੰਨਾ ਚਿਰ ਹੋ ਗਿਆ ਵਿਆਹ ਨੂੰ ਤੇ ਹੁਣ ਹੀ ਤੁਹਾਡੇ ਕੋਲ ਦਾਜ ਮੰਗਣਾ ਸੀ।
ਸਮਝ ਹੀ ਨਹੀਂ ਆਉਂਦੀ ਵੀ ਕਿੱਥੋਂ ਦਿਮਾਗ ਲਿਆਈ ਇੰਨਾ ਇਹ ਹੈ, ਕਿੱਡੀ ਸੱਚੀ ਬਣ ਕੇ ਤੇ ਉੱਥੇ ਬਹਿ ਗਈ ਆ ਜਾ ਕੇ, ਦਾਜ ਮੰਗਦੇ ਮੇਰੇ ਕੋਲ, ਮੈਂ ਤਾਂ ਆ ਗਈ ਆ।
ਪਤਾ ਨਹੀਂ ਕੀ ਕਰਦੀ ਫਿਰਦੀ ਆ ਤੇ ਮੈਂ ਤੇ ਆਪ ਹੈਰਾਨ ਉਹਦੀ ਗੱਲ ਸੁਣ ਕੇ ਵੀ ਇਹ ਕਿੱਦਾਂ ਦੀ ਗੱਲ ਕਰਦੀ ਆ।
ਉਹਨੇ ਨਾ ਸੁਧਰਨਾ ਨੀਗਾ, ਕਿਤੇ ਇੱਥੇ ਲਿਆਉਣ ਦੀ ਗਲਤੀ ਨਾ ਉਹਨੂੰ ਕਰ ਲਈ, ਨਹੀਂ ਤੇ ਤੁਹਾਡੇ ਸਾਰੇ ਟੱਬਰ ਨੂੰ ਹੁੰਜਾ ਫੇਰ ਜਾਣਾ ਉਹਨੇ।
ਮੇਰੀ ਗੱਲ ਸੁਣ, ਜਿੱਦਣ ਭੈਣੇ ਉਹਨੇ ਆਉਣਾ ਵਾ ਜਾਂ ਉਹਦਾ ਭਰਾ ਨਾਲ ਆਊਗਾ ਤੇ ਤੁਹਾਡੇ ਸਾਹਮਣੇ ਗੱਲ ਹੋਣੀ ਸਾਰਿਆਂ ਦੇ, ਮੈਂ ਕਿਹੜੀ ਇਕੱਲੇ ਨਾਲ ਗੱਲ ਕਰਨੀ ਆ।
ਆਹੋ ਚੱਲ ਵੇਖ ਲਓ, ਪਰ ਆਪਣਾ ਘਰ ਬਚਾ ਲਓ, ਮੈਂ ਤੇ ਆਹੋ ਹੱਥ ਜੋੜਨੀ ਤੁਹਾਡੇ ਗਾੜੀ।
ਤੁਸੀਂ ਸਾਰੇ ਜੀਆਂ ਨੇ ਬਹਿਣਾ ਵਾ ਤੇ ਉਹਨੂੰ ਵਿੱਚ ਬਿਠਾਉਣਾ ਵਾ, ਨਾਲੇ ਉਹਦੇ ਭਰਾ ਨੂੰ ਵੀਡੀਓ ਵਿਖਾਲਾਂਗੇ, ਨਾਲੇ ਆਡੀਓ ਸੁਣਾਵਾਂਗੇ, ਫਿਰ ਗੱਲ ਕਰਾਂਗੇ ਉਹਦੇ ਨਾਲ ਕਿ ਦੱਸ ਵੀ ਹੁਣ ਕਿਹੜਾ ਅਸੀਂ ਦਾਜ ਮੰਗਦੇ ਆ।
ਵੇ ਉਹ ਬੜੀ ਪਤਾ ਗੱਲ ਤੇ ਤੇਰੀ ਠੀਕ ਆ, ਪਰ ਉਹ ਬੜੀ ਚਾਲਬਾਜ਼ ਆ, ਪਤਾ ਨੀ ਕਿਹੜੀ ਚਾਲ ਖੇਡ ਜਾਣੀ ਉਹਨੇ ਫੇਰ ਮੌਕੇ ਤੇ ਆਣ ਕੇ।
ਕੋਈ ਨਹੀਂ ਆਵੇ ਤਾਂ ਸਹੀ ਇੱਕ ਵਾਰੀ, ਫਿਰ ਗੱਲ ਕਰਾਂਗੇ ਨਾ ਬਾਕੀ।
ਮੈਂ ਤੇ ਕਹਿੰਦੀ ਛੁਟਕਾਰਾ ਪਾ ਲਾ, ਲੱਲਾ ਤਲਾਕ ਉਹਦੇ ਕੋਲ ਚੰਗਾ ਰਹਿ ਜਾਏਗਾ, ਤੂੰ ਮੰਨੀ ਨਾ, ਆਖੀ ਬਸ ਇਹਨੂੰ ਮੈਂ ਰੱਖਣਾ ਹੀ ਨਹੀਂ ਹੁਣ।
ਉਹ ਚੱਲ ਇਹ ਵੀ ਵੇਖ ਲੈਣੇ ਨਾ ਕਿੱਥੋਂ ਬੋਲਦੇ ਆ, ਇੱਕ ਵਾਰੀ ਆਉਣ ਤਾਂ ਸਹੀ।
ਆਹੋ ਚੱਲ ਕਰ ਲਾ। ਮੈਨੂੰ ਤੇ ਨਾ ਸੱਚੀ ਬੜੀ ਹੈਰਾਨਗੀ ਆਉਣ ਡਈ ਆ ਵੇ, ਏਡੀ ਚਾਲਬਾਜ਼ ਵੇਖ ਲਾ, ਜਾ ਕੇ ਤੇ ਸਾਰੇ ਟੱਬਰ ਤੇ ਇਲਜ਼ਾਮ ਲਾਤਾ ਵੀ ਦਾਜ ਮੰਗਦੇ ਆ। ਦੌਰ ਫਿਟੇ ਮੂੰਹ, ਮੈਂ ਕਹਿੰਦੀ ਇਹੋ ਜਿਹੀ ਦਾ।
ਮੇਰਾ ਇਰਾਦਾ ਫਿਰ ਕਹਿਣਾ ਦੀ ਵੀ ਗੱਡੀ ਕੋਈ ਲੈ ਆਈ ਹੁਣ ਵਧੀਆ ਜੀ।
ਸਵਾਹ ਖੇ ਲਿਆਉਣੀ ਨਖੱਤਿਆਂ ਨੇ, ਆਪਣੇ ਘਰ ਤੇ ਭੰਗ ਭੁੱਜਣ ਡਈ, ਉਹਨਾਂ ਕੀ ਦੇਣਾ ਤੈਨੂੰ ਹੈ?
ਹਾਂ
ਗੱਡੀਆਂ ਦੀ ਆਸਾਂ ਕਰਨ ਡਿਆ ਵਾ, ਆਪਣਾ ਆਪ ਬਚਾ ਲਾ, ਇੰਨਾ ਹੀ ਬੜਾ ਵਾ, ਠੀਕ ਆ।
ਉਹ ਮਹਾਰਾਜ ਦਿੱਤਾ ਸਾਰਾ ਕੁਛ ਹੈਗਾ ਵਾ, ਅਸੀਂ ਉਹਨਾਂ ਕੋਲ ਕਾਹਦੇ ਵਾਸਤੇ ਲੈਣਾ ਕੁਛ।
ਆਹੋ ਤੂੰ ਗੱਡੀਆਂ ਕੀ ਕਰਨੀਆਂ ਵਾ, ਸਭ ਕੁਛ ਤੇ ਮਾਲਕ ਨੇ ਦਿੱਤਾ ਵਾ। ਦਫਾ ਕਰ ਪਰੇ, ਮੈਂ ਕਹਿੰਨੀ ਆ ਕਿੱਡਾ ਦਿਮਾਗ ਵਾ ਉਹਦਾ।
ਹਾਂਜੀ ਹਾਂਜੀ,
ਬਸ ਤੂੰ ਅੜ ਜਾ ਹੁਣ ਵੀ ਮੈਂ ਰੱਖਣੀ ਨੀ ਇਹ, ਤਲਾਕ ਹੀ ਲੈਣਾ ਬਸ।
ਮੈਨੂੰ ਤੇ ਕਈ ਵਾਰੀ ਸੁਣ ਕੇ ਨਾ ਹਾਸਾ ਵੀ ਆਉਂਦਾ ਵਾ ਤੇ ਕਈ ਵਾਰੀ ਨਾ ਕੀ ਕਰੇ ਬੰਦਾ ਦੱਸ ਵੀ ਕਿੱਦਾਂ ਦੀ ਗੱਲ ਕਰਤੀ ਇਹਨਾਂ ਨੇ।
ਤਾਂ ਹਾਸਾ ਤੇ ਆਉਂਦਾ ਹੀ ਆ, ਗੱਲ ਤੇ ਤੇਰੀ ਸੱਚੀ ਆ। ਆਹੋ ਹਾਸੇ ਤੈਨੂੰ ਆਉਂਦੇ ਤਾਂ ਵੀ ਤੂੰ ਬਚ ਗਿਆ ਵਾ, ਕਿਤੇ ਤੇਰੇ ਨੀ ਗੱਲ ਨੂੰ ਹੱਥ ਪਾਇਆ, ਜੇ ਪਾ ਲੈਂਦੀ ਤੇ ਪਤਾ ਤੈਨੂੰ ਲੱਗ ਜਾਣਾ ਸੀ ਚੰਗੀ ਤਰ੍ਹਾਂ।
ਚਲੋ ਚਲੋ ਕੋਈ ਗੱਲ ਨਹੀਂ, ਬਾਕੀ ਬੰਦੇ ਫਿਰ ਵੇਖਦੇ ਕੀ ਕਰਦੇ ਆ।
ਹਾਂ ਆਹੋ ਚੱਲ ਕੋਈ ਨੀ, ਦੱਸ ਜਾ ਕੇ ਮੰਮੀ ਨੂੰ ਵੀ ਵੀ ਫੋਨ ਆਇਆ ਵਾ ਤੇਰੀ ਨੂੰਹ ਦੇ ਭਰਾ ਦਾ।
ਆਹੋ ਕੋਈ ਨਹੀਂ, ਮੈਂ ਉਹਨਾਂ ਨਾਲ ਵੀ ਗੱਲ ਕਰਦਾ।
ਆਹੋ ਕਰ ਕਰ ਦੱਸ ਜਾ ਕੇ ਨੂੰਹ ਦੀਆਂ ਕਰਤੂਤਾਂ ਵੀ ਆਹ ਦਾਜ ਦੇ ਇਲਜ਼ਾਮ ਲਾਉਣ ਲੱਗੀ ਤੁਹਾਡੇ ਤੇ, ਹੁਣ ਬਾਜਿਓ।
ਠੀਕ ਆ ਠੀਕ ਆ, ਤੁਸੀਂ ਭਾਈ ਇਹਨੂੰ ਕਹਿ ਦਿਓ ਅਜੇ ਵੀ ਥੋੜੇ ਦਿਨ ਅਜੇ ਲੱਗਣੇ ਹੋਰ।
ਮੈਨੂੰ ਕਢਾਓ ਨਾ ਖੱਤਿਓ ਘਰੋਂ। ਆਹੋ ਮੈਨੂੰ ਨਾ ਉੱਥੇ ਜਾਣ ਜੋਗੀ ਛੱਡਿਓ।
ਉਹ ਨਹੀਂ ਨਹੀਂ ਕੁਛ ਨਹੀਂ ਹੁੰਦਾ, ਐਡੀ ਕਿਹੜੀ ਗੱਲ ਵਾ।
ਆਹ ਹਾਏ ਹਾਏ, ਐਡਾ ਚਾਲਬਾਜ਼ ਵੀ ਕੋਈ ਹੋ ਸਕਦਾ ਵਾ ਹੈਂ? ਵੀ ਕਿਹੜੇ ਹਾਲਾਤਾਂ ਨੂੰ ਤੂੰ ਘਰੋਂ ਗਈ ਆ, ਤੂੰ ਤਰਲੇ ਮਿੰਨਤਾਂ ਕਰ ਕਿਤੇ ਹੈਂ, ਕਿਤੇ ਮਾਫੀਆਂ ਮੰਗ, ਆਪਣੀ ਗਲਤੀ ਮੰਨ। ਆਪਣੀ ਗਲਤੀ ਮੰਨਣ ਦੀ ਬਜਾਏ ਨਾ ਉਲਟੇ ਇਲਜ਼ਾਮ ਲਾਉਣ ਡਈ ਆ, ਮੇਰੇ ਕੋਲ ਦਾਜ ਮੰਗਦੇ ਆ। ਕਿਤੇ ਮੇਰੇ ਸਾਹਮਣੇ ਹੋਵੇ ਨਾ ਤੇ ਹੂਰਾ ਵੇਖ ਨੂੰ ਕਿੱਦਾਂ ਫੇਰਨੀ ਆ।
ਬਸ ਵਧੀਆ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ ਜੀ? ਬਸ ਆਪਣਾ ਵੀ ਵਧੀਆ ਜੀ। ਹਾਂ, ਦਵਾਈ ਯਾਰ ਲਿਆਂਦੀ ਸੀ, ਜਿਹੜੇ ਡਾਕਟਰ ਕੋਲ ਲਿਆਂਦੀ ਆ ਨਾ, ਉਹਦੇ ਕੋਲ ਥੋੜ੍ਹਾ ਮੈਨੂੰ ਫਰਕ ਵਾ। ਹਾਂਜੀ, ਨਹੀਂ, ਚੈੱਕਅਪ ਕੀਤਾ ਸੀ ਉਹਨੇ ਸਾਰਾ ਹੀ, ਬਾਕੀ ਟੈਸਟ ਟੁਸਟ ਕੀਤੇ ਸਾਰੇ ਉਹਨੇ। ਹਾਂਜੀ ਹਾਂਜੀ। ਨਹੀਂ, ਰਿਪੋਰਟ ਕਹਿੰਦਾ ਇਹ ਆ ਜੂਗੀ ਤੁਹਾਡੀ ਇੱਕ ਦੋਵਾਂ ਦਿਨਾਂ ਤੱਕ। ਇਸ ਗੱਲ ਨੂੰ ਵੀ ਅੱਜ ਹਫ਼ਤਾ 2 ਹਫ਼ਤੇ ਹੋ ਗਏ ਆ। ਨਹੀਂ ਯਾਰ, ਮੈਂ ਤਾਂ ਲਖਬੀਰ ਨੂੰ ਕਿਹਾ ਸੀ, ਮੈਂ ਕਿਹਾ ਪਤਾ ਕਰਕੇ ਆ ਮੇਰਾ ਵੀਰ ਉੱਥੋਂ ਵੀ ਰਿਪੋਰਟ ਅਜੇ ਤੱਕ ਸਾਡੇ ਘਰ ਨਹੀਂ ਆਈ ਜਾਂ ਕੀ ਬਣ ਗਿਆ ਵਾ। ਹਾਂਜੀ ਹਾਂਜੀ। ਨਹੀਂ, ਪਹਿਲੇ ਉਹ ਡਾਕਟਰਾਂ ਕੋਲ ਬੜਿਆਂ ਕੋਲ ਦਵਾਈ ਖਾਧੀ ਆ ਤੇ ਉਹਦੇ ਨਾਲ ਨਾ ਫਰਕ ਨਹੀਂ ਸੀ ਪੈਂਦਾ, ਚੱਕਰ ਹੀ ਆਈ ਜਾਂਦੇ ਸੀ, ਉੱਠਣ ਨੂੰ ਦਿਲ ਹੀ ਨਹੀਂ ਸੀ ਕਰਦਾ ਮੰਜੇ ਤੋਂ ਤੇ। ਹਾਂ, ਉਹ ਯਾਰ ਸਾਡੀ ਭੈਣ ਹੀ ਆ, ਉਹਨੇ ਪਾਈ ਸੀ ਦੱਸ ਡਾਕਟਰ ਦੀ, ਬਹੁਤ ਵਧੀਆ ਡਾਕਟਰ ਸਿਆਣਾ ਵਾ। ਹਾਂ ਹਾਂ। ਨਹੀਂ, ਕੋਈ ਗੱਲ ਨਹੀਂ, ਬੈਠਾਂਗੇ, ਮੈਨੂੰ ਥੋੜ੍ਹਾ ਠੀਕ ਹੋ ਲੈਣ ਦਿਓ। ਯਾਰ ਮੇਰਾ ਵੀ ਦਿਲ ਕਰਦਾ ਮੈਂ ਆਪਣੇ ਯਾਰਾਂ ਦੋਸਤਾਂ 'ਚ ਬਵਾਂ। ਹਾਂਜੀ। ਨਹੀਂ ਨਹੀਂ, ਜ਼ਰੂਰ ਜ਼ਰੂਰ ਆਇਓ ਕਿਤੇ, ਮਾਰਿਓ ਚੱਕਰ ਤੁਸੀਂ ਵੀ। ਹਾਂਜੀ। ਓਏ ਆਹੋ, ਘਰਾਂ ਦੇ ਕੰਮ ਫਿਰ ਇੱਦਾਂ ਹੀ ਆ। ਕੰਮ ਕਾਰ ਚੱਲਦਾ ਵਧੀਆ ਨਾ? ਠੀਕ ਠੀਕ ਆ। ਚਲੋ ਕੋਈ ਗੱਲ ਨਹੀਂ, ਮੈਂ ਆਊਂਗਾ ਫਿਰ ਕਿਸੇ ਦਿਨ ਹੈਂ ਫੋਨ ਕਰਕੇ। ਹਾਂਜੀ, ਠੀਕ ਆ ਠੀਕ ਆ। ਯਾਰ ਦੋਸਤ ਵਿਚਾਰੇ ਫੋਨ ਕਰਨ ਡਏ, ਯਾਰ ਕਿੰਨਾ ਚਿਰ ਹੋ ਗਿਆ ਕਿਤੇ ਮਿਲੇ ਗਿਲੇ ਨਹੀਂ ਆ। ਆਉਂਦੇ ਤੇ ਰਹੇ ਖਬਰ ਲੈਣ, ਪਰ ਮੈਨੂੰ ਪਤਾ ਨਹੀਂ ਲੱਗਦਾ ਰਿਹਾ ਕੀ ਬਣ ਗਿਆ, ਕੀ ਕਿਹੜਾ ਆ ਗਿਆ, ਕਿਹੜਾ ਚੱਲ ਗਿਆ। ਚਲੋ ਹੁਣ ਕੱਢਦੇ ਆ ਟਾਈਮ ਥੋੜ੍ਹਾ ਜਿਹਾ, ਅੱਗੇ ਨਾਲੋਂ ਹੋਸ਼ ਆਈ ਆ, ਮਿਲ ਕੇ ਆਉਂਦਾ ਇਹਨਾਂ ਨੂੰ ਮੈਂ ਕਿਸੇ ਦਿਨ ਜਾ ਕੇ।